ਸਿੱਟ ਵਾਲਾ ਮਾਮਲਾ, ਬਿਆਨੀਆਂ ਵਾਲਾ ਮਾਮਲਾ, ਉਹ ਤਾਂ ਪੈਰਲਲ ਹੈਗਾ ਹੀ ਹੈਗਾ, ਪਰ ਵੱਡਾ ਮਾਮਲਾ ਕਹਿੰਦੇ ਕਿ ਇਹ ਚਰਚਾ ਕਿੱਥੋਂ ਨਿਕਲ ਕੇ ਆ ਰਹੀ ਹੈ ਕਿ ਜੀ ਪੰਜਾਬ ਐਕਟ ਦੇ ਤਹਿਤ ਹੀ ਐਸਜੀਪੀਸੀ ਦਾ ਨਵਾਂ ਰੂਪ ਬਣ ਸਕਦਾ, ਮਤਲਬ ਇਹ ਇਸ ਤਰੀਕੇ ਕਰਨ ਨਾਲੋਂ ਸੀਮਤ ਹੋ ਕੇ ਸੂਬੇ ਤੱਕ ਹੋ ਜਾਏਗੀ ਜਾਂ ਕੇਂਦਰੀ ਕੰਟਰੋਲ ਚੋਂ ਨਿਕਲ ਕੇ ਖੁਦ ਮੁਖਤਿਆਰੀ ਵਾਲੇ ਕੰਟਰੋਲ ਚ ਆ ਜਾਏਗੀ, ਇਸ ਨੂੰ ਕਿਵੇਂ ਦੇਖ ਰਹੇ ਹੋ?
ਇਹ ਮਾਮਲਾ ਚਰਚਾ 'ਚ ਕਾਫੀ ਵਾਰ ਆਇਆ, ਥੋੜਾ ਥੋੜਾ ਕਰਕੇ, ਤਾਂ ਕਈ ਵਾਰ ਗਾਹੇ ਬਗਾਹੇ ਕੋਈ ਨਾ ਕੋਈ ਬੰਦਾ ਕੋਈ ਇਹਦੀ ਗੱਲ ਕਹਿੰਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਚੁਅਲੀ ਐਕਟ ਸੀ ਪੁਰਾਣਾ, ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਹੈ, ਉਹ ਪੰਜਾਬ ਹੀ ਸੀਗਾ। ਐਕਚੁਅਲੀ ਇਹ ਪੰਜਾਬ ਦਾ ਹੀ ਐਕਟ ਸੀ, ਕਿਉਂਕਿ ਪੰਜਾਬ ਬਹੁਤ ਵੱਡਾ ਸੀਗਾ। ਸੰਤਾਲੀ ਤੋਂ ਪਹਿਲਾਂ ਜਿਹੜਾ ਓਵਰਆਲ ਪੰਜਾਬ ਸਾਰਾ ਸੀਗਾ, ਉਹ ਇਹਦਾ ਦਾਇਰਾ ਸੀ। ਪਰ ਸੰਤਾਲੀ ਤੋਂ ਬਾਅਦ ਫਿਰ ਇੱਧਰ ਚੱਲ ਪਿਆ ਜਿਹੜਾ ਕੰਮ ਸੀ। ਉਦੋਂ ਬਾਅਦ ਜਦੋਂ ਹਿਮਾਚਲ ਤੇ ਹਰਿਆਣਾ ਬਣਦੇ ਨੇ ਅਲੱਗ, ਫਿਰ ਇਹ ਮਤਲਬ ਕਾਰਪੋਰੇਟ ਬਾਡੀ ਬਣ ਗਈ ਇੱਕ ਟਾਈਪ ਦੀ, ਤਾਂ ਆਟੋਮੈਟਿਕਲੀ ਜਿਹੜਾ ਇੱਕ ਤੋਂ ਵੱਧ ਰਾਜਾਂ ਦੇ ਦਾਇਰੇ ਦੇ ਵਿੱਚ ਜੇ ਕਿਸੇ ਦੀ ਚੋਣ ਹੋਣੀ ਆ ਜਾਂ ਬਾਕੀ ਦੀਆਂ ਚੀਜ਼ਾਂ ਹੋਣੀਆਂ ਨੇ, ਤਾਂ ਉਹ ਚਲੀ ਗਈ। ਜਿਵੇਂ ਪੰਜਾਬ ਯੂਨੀਵਰਸਿਟੀ ਦਾ ਚਲਾ ਗਿਆ ਚਾਰਜ, ਉਵੇਂ ਇਹਦਾ ਚਾਰਜ ਗਵਰਨਮੈਂਟ ਆਫ ਇੰਡੀਆ ਕੋਲ ਚਲਾ ਗਿਆ, ਪਾਰਲੀਮੈਂਟ ਕੋਲ ਚਲਾ ਗਿਆ। ਜੋ ਹੁਣ ਚੱਲਦੇ ਚੱਲਦੇ ਹਾਲਾਤ ਇਹ ਹੋਏ ਨੇ ਕਿ ਦਿੱਲੀ ਦਾ ਤਾਂ ਪਹਿਲਾਂ ਹੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਲੱਗ ਬਣੀ ਹੋਈ ਹੈ, ਐਕਟ ਬਣਿਆ ਹੋਇਆ। ਹਰਿਆਣੇ ਦੇ ਵਿੱਚ ਅਲੱਗ ਕਮੇਟੀ ਬਣਨ ਤੋਂ ਬਾਅਦ ਇਹ ਗੱਲ ਹੋਰ ਵੀ ਸ਼ਿੱਦਤ ਨਾਲ ਚਰਚਾ ਚ ਆਈ। ਹੁਣ ਇੰਨੀ ਦਿਨੀ ਇਹ ਗੱਲ ਤਾਂ ਚਰਚਾ ਚ ਆਈ ਹੈ ਕਿ ਅੰਤਰਿਮ ਕਮੇਟੀ ਦੇ ਇੱਕ ਮੈਂਬਰ, ਜਿਹੜੇ ਆਮ ਤੌਰ ਤੇ ਇਹ ਵੀ ਨੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਇਹਦੇ ਵੀ ਆਗੂ ਨੇ, ਇਸ ਗੱਲ ਤੇ ਕਰਕੇ ਇਹਦੀ ਇੰਪੋਰਟੈਂਸ ਹੋਰ ਵੀ ਜ਼ਿਆਦਾ ਬਣ ਜਾਂਦੀ ਹੈ, ਮਿੱਠੂ ਸਿੰਘ ਕਾਹਨੇਕੇ, ਉਹਨਾਂ ਨੇ ਇੱਕ ਬਿਆਨ ਇਹ ਦਿੱਤਾ ਕਿ ਜੇਕਰ ਇਸ ਪੱਧਰ ਦੇ ਉੱਤੇ ਹੁਣ ਮਤਲਬ ਹਰਿਆਣੇ ਨੇ ਆਪਣੀ ਬਣਾਏ ਲਈ ਹੈ, ਐਸਜੀਪੀਸੀ ਦੀਆਂ ਚੋਣਾਂ ਕੇਂਦਰ ਕਰਾ ਨਹੀਂ ਰਿਹਾ, ਬੜੇ ਲੰਮੇ ਸਮੇਂ ਤੋਂ ਨਹੀਂ ਕਰਾ ਰਿਹਾ, ਕਿੰਨੇ ਬੰਦੇ ਚੜ੍ਹਾਈ ਕਰ ਗਏ, ਬਜ਼ੁਰਗ ਹੋ ਗਏ, ਦੂਜਾ ਵੀ ਵੈਸੇ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਟੈਨਿਓਰ ਲਗਾਤਾਰ ਲੰਘੀ ਜਾ ਰਿਹਾ ਹੈ, ਤੇ ਜੇ ਕੇਂਦਰ ਸਰਕਾਰ ਨਹੀਂ ਕਰਾ ਰਹੀ ਤਾਂ ਕਿਉਂ ਨਹੀਂ ਮਤਲਬ ਇਸ ਤਰੀਕੇ ਦੇ ਨਾਲ ਪੰਜਾਬ ਦਾ ਐਕਟ ਬਣੇ, ਉਹਦੇ 'ਚ ਸਾਰੀਆਂ ਜਿਹੜੀਆਂ ਤਾਂ ਕਮਜ਼ੋਰੀਆਂ ਸਿੱਖ ਪੰਥ ਮਹਿਸੂਸ ਕਰਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਨੀ ਸੌ ਪੱਚੀ ਦੇ ਐਕਟ 'ਚ, ਉਹ ਵੀ ਦਰੁਸਤ ਹੋਣ, ਉਹਦੇ 'ਚ ਚੋਣਾਂ ਵੀ ਪੰਜ ਸਾਲ ਲਈ ਲਾਜ਼ਮੀ, ਜਿਵੇਂ ਪੰਚਾਇਤੀ ਰਾਜ ਦੀਆਂ ਨੇ, ਮਿਊਨਿਸਪੈਲਿਟੀ ਦੀਆਂ ਨੇ, ਅਸੈਂਬਲੀ ਪਾਰਲੀਮੈਂਟ ਦੀਆਂ ਨੇ, ਇਹ ਛੇਤੀ ਕੀਤਿਆਂ ਲੇਟ ਨਹੀਂ ਹੁੰਦੀਆਂ ਬਿਨਾਂ ਐਮਰਜੈਂਸੀ ਤੋਂ, ਉਸੇ ਢੰਗ ਦਾ ਕਲੌਜ ਇਹਦੇ 'ਚ ਵੀ ਪਾਈ ਜਾਵੇ ਕਿ ਹਰ ਹਾਲਤ 'ਚ ਪੰਜ ਸਾਲ ਬਾਅਦ ਹੋਣਗੀਆਂ। ਕੋਈ ਇਹੋ ਜਿਹਾ ਤਰੀਕਾ ਹੋਏਗਾ। ਔਰ ਇੱਕ ਨਾ ਕੇਵਲ ਕੱਲਾ ਮਿੱਠੂ ਸਿੰਘ ਕਾਹਨੇਕੇ ਹੋਣੀ, ਉਹ ਆਪਣੇ ਸਾਥੀ ਐਸਜੀਪੀਸੀ ਮੈਂਬਰਾਂ ਨਾਲ ਵੀ ਚਰਚਾ ਕਰ ਰਹੇ ਨੇ।
ਤੇ ਉਧਰ ਵੀ ਇੱਕ ਡਿਮਾਂਡ ਸ਼ਾਇਦ ਇਸ ਲੈਵਲ ਦੇ ਉੱਤੇ ਬੜੀ ਬਣਦੀ ਦਿਖ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸਟ੍ਰੈਟਜੀ ਇਸ ਤੇ ਬਣ ਰਹੀ ਹੈ। ਉਹਨਾਂ ਦਾ ਕਹਿਣਾ ਇਹ ਹੈ ਜਾਂ ਇੱਕ ਕਿਹਾ ਇਹ ਜਾ ਰਿਹਾ ਕਿ ਕੇਵਲ ਹੁਣ ਜਿੰਨੀ ਐਸਜੀਪੀਸੀ ਹੈ, ਇਹਦੇ ਚ ਹੁਣ ਪ੍ਰੈਕਟੀਕਲੀ ਤੌਰ ਦੇ ਉੱਤੇ ਹਿਮਾਚਲ ਦਾ ਇੱਕ ਮੈਂਬਰ, ਇੱਕ ਯੂਟੀ ਦਾ ਮੈਂਬਰ ਰਹੂਗਾ। ਯੂਟੀ ਦਾ ਮੈਂਬਰ ਤਾਂ ਕਿਉਂਕਿ ਚੰਡੀਗੜ੍ਹ ਪੰਜਾਬ ਤੱਕ ਪੰਜਾਬ ਕਲੇਮ ਕਰਦਾ, ਉਹ ਤਾਂ ਵਿੱਚ ਹੀ ਆ ਜਾਊਗਾ, ਉਹ ਤਾਂ ਕੋਈ ਬਾਹਰ ਕੱਢਣ ਦੀ ਲੋੜ ਨਹੀਂ। ਕੇਵਲ ਇੱਕ ਮੈਂਬਰ ਬਾਹਰ ਰਹੂਗਾ ਜੇਕਰ ਇਹ ਨਹੀਂ, ਮਤਲਬ ਇਹ ਐਕਟ ਬਣ ਜਾਂਦਾ ਪੰਜਾਬ ਦਾ, ਤਾਂ ਇਹਦੇ ਤੇ ਜਿਹੜੀ ਕੇਂਦਰ ਤੇ ਨਿਰਭਰਤਾ ਹੈ ਪੰਜਾਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੱਖ-ਵੱਖ ਮਾਮਲਿਆਂ 'ਚ, ਉਹ ਹਟ ਜਾਊਗੀ, ਘਟ ਜਾਊਗੀ ਔਰ ਉਹਦੇ ਤੇ ਨਹੀਂ ਰਹੂਗੀ। ਫਿਰ ਪੰਜਾਬ ਦੇ ਦਾਇਰੇ ਦੇ ਵਿੱਚ ਲੜਾਈ ਵੀ ਸੌਖੀ ਹੋ ਜਾਂਦੀ ਹੈ, ਚਰਚਾ ਵੀ, ਮਨ ਮਨਾਈ ਵੀ, ਜੋ ਵੀ ਚੀਜ਼ ਕਰਨੀ ਹੈ ਤਾਂ ਇਹਦੇ ਤੇ ਸੌਖਾ ਹੋ ਜਾਊ। ਇਹਦੇ ਤੇ ਹੁਣ ਤੁਸੀਂ ਦੇਖੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ, ਸ਼੍ਰੋਮਣੀ ਅਕਾਲੀ ਦਲ ਬਾਦਲ ਵੇਲੇ ਵੀ ਜਦੋਂ ਹਰਿਆਣੇ ਦੀ ਕਮੇਟੀ ਬਣੀ ਆ, ਉਹਨਾਂ ਨੇ ਕਾਫੀ ਜ਼ਿਆਦਾ ਇਹਦਾ ਵਿਰੋਧ ਵੀ ਕੀਤਾ ਔਰ ਇਹ ਵੀ ਕਿਹਾ ਕਿ ਕੇਂਦਰ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਸਿੱਖਾਂ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰ ਰਹੀਆਂ ਨੇ, ਔਰ ਉਹਦੇ ਨਾਲ ਜੋੜ ਕੇ ਫਿਰ ਨਾਂਦੇੜ ਸਾਹਿਬ, ਫਿਰ ਪਟਨਾ ਸਾਹਿਬ, ਫਿਰ ਇਹ ਸਾਰੀਆਂ ਕਮੇਟੀਆਂ ਦੀ ਵੀ ਗੱਲ ਕੀਤੀ ਗਈ ਕਿ ਉਹ ਆਪ ਕਰ ਰਹੀਆਂ ਨੇ, ਇਹਨਾਂ ਨੂੰ ਮਤਲਬ ਇਹਦੇ ਖਿਲਾਫ ਅੰਦੋਲਨ ਹੋਏਗਾ। ਅੰਦੋਲਨ ਤਾਂ ਹੋਇਆ ਨਹੀਂ ਹਰਿਆਣੇ ਵਾਲੇ ਮਾਮਲੇ ਦੇ ਵਿੱਚ। ਹੁਣ ਇੱਕ ਡਿਊਲ ਸਿਚੁਏਸ਼ਨ ਹੈ। ਹਰਿਆਣੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਚੁਣੇ ਗਏ ਮੈਂਬਰ ਜਿਹੜੇ ਉਦੋਂ ਚੁਣੇ ਸੀ ਗਿਆਰਾਂ ਚ, ਉਹ ਸ਼੍ਰੋਮਣੀ ਕਮੇਟੀ ਦੇ ਵੀ ਮੈਂਬਰ ਨੇ, ਤੇ ਹਰਿਆਣੇ ਦੀ ਇੱਕ ਅਲੱਗ ਚੋਣ ਹੋ ਗਈ, ਉਹ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਲੱਗ ਹੋ ਗਈ। ਹੁਣ ਇੱਕ ਕਨਫਿਊਜ਼ਨ ਹੈ ਤੇ ਹਾਈ ਕੋਰਟ ਦੇ ਵਿੱਚ ਇਹ ਇੱਕ ਰਿਟ ਗਈ ਹੋਈ ਹੈ। ਹਾਈ ਕੋਰਟ 'ਚ ਰਿਟ ਇਹ ਗਈ ਹੋਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਾਈ ਜਾਏ। ਤਾਂ ਉਹ ਹੁਣ ਗਵਰਨਮੈਂਟ ਆਫ ਇੰਡੀਆ ਵੱਲ ਦੇਖ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਪਹਿਲਾਂ ਪੁਰਾਣੀ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਸੀਟਾਂ ਨੇ ਉੱਥੇ ਉਹਨਾਂ ਨੂੰ ਡੀ ਨੋਟੀਫਾਈ ਕਰੇ। ਗਵਰਨਮੈਂਟ ਆਫ ਇੰਡੀਆ ਡੀ ਨੋਟੀਫਾਈ ਨਹੀਂ ਕਰ ਰਹੀ, ਕਿਉਂਕਿ ਗਵਰਨਮੈਂਟ ਆਫ ਇੰਡੀਆ ਤਾਂ ਆਪਣਾ ਪੋਲੀਟੀਕਲ ਪੱਤਾ ਖੇਡੂਗੀ, ਜਦ ਵੀ ਉਹਨੂੰ ਠੀਕ ਲੱਗੂਗਾ ਕਰੂਗੀ, ਜਦ ਨਹੀਂ ਲੱਗੂ ਨਹੀਂ ਸੀ। ਚੋਣਾਂ ਵੀ ਜਦ ਉਹਨੂੰ ਠੀਕ ਲੱਗੂਗਾ ਕਿ ਉਹਦੇ ਨਾਲ ਸੰਬੰਧਿਤ ਕੋਈ ਧਿਰ ਆ ਰਹੀ ਹੈ ਉਦੋਂ ਚੋਣਾਂ ਕਰਾਊਗੀ, ਨਹੀਂ ਤਾਂ ਉਹ ਚੋਣਾਂ ਨਹੀਂ ਕਰਾਊਗੀ। ਇਹ ਇੱਕ ਅਲੱਗ ਗੱਲ ਹੈ ਕਿ ਜਿਹੜੀ ਧਿਰਾਂ ਨੇ ਉਹ ਵੀ ਬਹੁਤ ਵੱਡੇ ਪੱਧਰ ਤੇ ਮੰਗ ਵੀ ਨਹੀਂ ਕਰ ਰਹੀਆਂ ਚੋਣਾਂ ਦੀ ਕਿ ਕਿਉਂ ਨਹੀਂ ਹੋ ਸਕਦੀ, ਸਾਡੇ ਮੰਗ ਤੇ ਹੋਣੀ ਚਾਹੀਦੀ ਹੈ। ਪਰ ਗਵਰਨਮੈਂਟ ਆਫ ਇੰਡੀਆ ਦੇ ਹੱਥ 'ਚ ਆਇਆ। ਨਾਲ ਇੱਕ ਗੱਲ ਇਹ ਵੀ ਹੈ, ਪੰਜਾਬ ਲਗਾਤਾਰ ਕਹਿੰਦਾ ਆ ਰਿਹਾ, ਖਾਸ ਤੌਰ ਤੇ ਘੱਟ ਗਿਣਤੀਆਂ ਦੇ ਐਂਗਲ ਤੋਂ ਵੀ, ਕਿ ਕੇਂਦਰ 'ਚ ਕੋਈ ਵੀ ਸਰਕਾਰ ਆਈ ਉਹ ਪੰਜਾਬ ਦੇ ਭਲੇ ਬਾਰੇ ਜਾਂ ਪੰਥ ਦੇ ਭਲੇ ਬਾਰੇ ਸੋਚਦੀ ਨਹੀਂ। ਤਾਕਤ ਫਿਰ ਉਹਦੇ ਕੋਲੇ ਹੈ। ਜੇ ਇਹ ਤੁਹਾਡਾ ਨਜ਼ਰੀਆ ਬਣਿਆ ਹੋਇਆ ਤਾਂ ਤਾਕਤ ਉਹਦੇ ਕੋਲ ਛੱਡਣ ਦਾ ਕੋਈ ਗੱਲ ਵੀ ਨਹੀਂ ਬਣਦੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਗੱਲ ਅਜੇ ਤੁਰੀ ਹੈ, ਘੱਟੋ ਘੱਟ ਹੁਣ ਅਥਾਰਟੀ ਵਾਲੇ ਬੰਦਿਆਂ ਨੇ ਤੋਰੀ ਹੈ, ਜਿਹੜਾ ਅੰਤਰਿਮ ਕਮੇਟੀ 'ਚ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਕੁਝ ਨੁਮਾਇੰਦੇ ਨੇ ਉਹਨਾਂ ਚੋਂ ਇੱਕ ਮਿੱਠੂ ਸਿੰਘ ਕਾਹਨੇਕੇ ਨੇ, ਔਰ ਇਹਦਾ ਮਤਲਬ ਇਹਦੇ ਤੇ ਕਲੈਰਿਟੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਵੀ ਕਰਨੀ ਪਏਗੀ ਕਿ ਕੀ ਇਹ ਤੁਹਾਡੇ ਕੁਝ ਮੈਂਬਰਾਂ ਦਾ, ਜਿਹੜੇ ਐਸਜੀਪੀਸੀ ਮੈਂਬਰ ਨੇ, ਉਹਨਾਂ ਦਾ ਵਿਚਾਰ ਹੈ ਜਾਂ ਤੁਹਾਡਾ ਸਾਰਿਆਂ ਦਾ ਵਿਚਾਰ ਹੈ। ਜੇ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣ ਲਈ ਜਦੋਜਹਿਦ ਕਰਨੀ ਹੈ, ਪਹਿਲਾਂ ਉਹ ਵੀ ਬਾਰ-ਬਾਰ ਕਹਿੰਦੇ ਆ ਰਹੇ ਨੇ, ਜਦੋਜਹਿਦ ਅਜੇ ਸ਼ੁਰੂ ਤਾਂ ਨਹੀਂ ਹੋਈ ਖੈਰ, ਤਾਂ ਕੀ ਉਹ ਜਦੋਜਹਿਦ ਕਰੋਗੇ ਇਹ ਚੋਣਾਂ ਕਰਾਉਣ ਦੀ ਜਾਂ ਜਦੋਜਹਿਦ ਇਹ ਕਰ ਲਓਗੇ ਕਿ ਇਸ ਮਾਮਲੇ ਦੇ ਵਿੱਚ? ਹੁਣ ਇਹ ਵੀ ਕਿਹਾ ਜਾ ਰਿਹਾ ਕਿ bhagwant mann ਦੀ ਸਰਕਾਰ ਸਿੱਖ ਮਾਮਲਿਆਂ 'ਚ ਨਾਰਮਲੀ ਦਖਲ ਦਿੰਦੀ ਹੈ, ਕਾਫੀ ਮਾਮਲਿਆਂ 'ਚ ਕਹਿੰਦੇ ਦਿੰਦੀ ਹੈ, ਇਹ ਦੋਸ਼ ਹੈ। ਤੇ ਜੇ ਇੱਕ ਮੰਗ ਉੱਠਦੀ ਹੈ ਪੰਜਾਬ ਦੇ ਵਿੱਚੋਂ ਇੱਕ ਵੱਡੇ ਮਾਮਲਿਆਂ 'ਚ, ਤਾਂ ਕੋਈ ਕਾਨੂੰਨ ਤਾਂ ਅਸੈਂਬਲੀ ਬਣਾ ਹੀ ਸਕਦੀ ਹੈ। ਇੱਧਰ ਨੂੰ ਵੀ ਸੋਚਣਗੇ, ਮਤਲਬ ਜਿੱਥੇ ਉਹ ਵੋਟ ਰਾਜਨੀਤੀ ਤੋਂ ਵੀ ਸੋਚਦੇ ਨੇ, ਤਾਂ ਇਹਦਾ ਮਤਲਬ ਇਹ ਪਹਿਲੂ ਵੀ ਇੱਧਰ ਨੂੰ ਵੀ ਚੱਲ ਸਕਦਾ ਵੀ ਚਲੋ ਠੀਕ ਆ, ਆਪਾਂ ਇਹ ਗੱਲ ਕਰੀਏ। ਵੈਸੇ ਸਭ ਤੋਂ ਪਹਿਲਾਂ ਪੰਥ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੌਜੂਦਾ ਮੈਂਬਰਾਂ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਗਰੁੱਪਾਂ ਦੇ ਵਿੱਚ, ਜਾਂ ਜਿਹੜੇ ਵੀ ਲੋਕ ਸ਼੍ਰੋਮਣੀ ਕਮੇਟੀ ਦੀ ਚੋਣ ਲੜਦੇ ਨੇ ਉਹਨਾਂ ਸਾਰਿਆਂ 'ਚ ਜਿੰਨਾ ਚਿਰ ਇਤਫਾਕ ਰਾਏ ਨਹੀਂ ਬਣਦੀ ਚਰਚਾ ਕਰਕੇ, ਓਨਾ ਚਿਰ ਨਹੀਂ ਉਸ ਲੈਵਲ ਤੇ ਹੋਣਾ। ਕਿਉਂਕਿ ਜੇ ਫੈਡਰਲ ਸਟਰਕਚਰ ਦਾ ਮਦਈ ਅਕਾਲੀ ਦਲ ਰਿਹਾ ਕਿ ਸੰਘੀ ਢਾਂਚਾ ਹੋਣਾ ਚਾਹੀਦਾ, ਤੇ ਸੰਘੀ ਢਾਂਚੇ ਦੇ ਮਦਈ ਹੋਣ ਦੇ ਨਾਤੇ ਇਹ ਕੋਈ ਬਹੁਤ ਇਹੋ ਜਿਹੀ ਗੱਲ ਵੀ ਨਹੀਂ ਲੱਗਦੀ। ਹਾਂ, ਅਕਾਲੀ ਦਲ ਇੱਕ ਪਹਿਲਾਂ ਇੱਕ ਮੰਗ ਤੇ ਖੜਾ ਹੁੰਦਾ ਸੀਗਾ, ਜਿਹੜੀ ਮੰਗ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਵੀ ਸ਼ਾਮਲ ਸੀ ਕਿ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਬਣਨਾ ਚਾਹੀਦਾ। ਉਦੋਂ ਫਿਰ ਇਹ ਸੀ ਕਿ ਸਾਰੇ ਸੂਬਿਆਂ ਦੀਆਂ ਆਪਣੀਆਂ ਖੁਦਮੁਖਤਿਆਰ ਸੰਸਥਾਵਾਂ ਵੀ ਹੋਣਗੀਆਂ, ਉਹਨਾਂ ਦੀ ਇੱਕ ਅੰਬਰੇਲਾ ਬਾਡੀ ਉਹਨਾਂ ਦੀ ਪ੍ਰਤੀਨਿਧਤਾ ਜਿਹੜੀ ਕਰੂਗੀ ਪੂਰੇ ਆਲ ਇੰਡੀਆ ਦੀ, ਉਹ ਫਿਰ ਜਿੰਨੇ ਜਿੰਨੇ ਕੁ ਮੈਂਬਰ ਕਿਸੇ ਕਿਸੇ ਸਟੇਟ ਚੋਂ ਹੋਣਗੇ, ਉਨੇ ਉਨੇ ਕੁ ਮੈਂਬਰ ਉਹ ਬੋਰਡ ਦੇ ਵਿੱਚ ਉਸ ਰੇਸ਼ੋ 'ਚ ਆ ਜਾਣਗੇ। ਹੁਣ ਸ਼੍ਰੋਮਣੀ ਅਕਾਲੀ ਦਲ ਕਾਫੀ ਦੇਰ ਤੋਂ ਇਹ ਮੰਗ ਨਹੀਂ ਕਰਦਾ, ਸ਼ਾਇਦ ਉਹਦੇ ਦਿਮਾਗ 'ਚ ਇਹ ਗੱਲ ਚਲੀ ਗਈ ਕਿ ਬਾਕੀ ਸਟੇਟਾਂ ਦੇ ਤਾਂ ਉਹ ਲੈ ਹੀ ਜਾਣਗੇ ਮੈਂਬਰ, ਕੁਝ ਪੰਜਾਬ 'ਚੋਂ ਵੀ ਆਪਣੇ ਨਾਲ ਲੱਗ ਕਰਕੇ ਹੋ ਸਕਦਾ ਸ਼੍ਰੋਮਣੀ ਕਮੇਟੀ ਪੰਜਾਬ ਵਾਲੇ ਹਿੱਸੇ ਤੇ ਵੀ ਉਹ ਕਬਜ਼ਾ ਕਰ ਲੈਣ, ਜਿਵੇਂ ਗੌਰਮੈਂਟਾਂ ਤੇ ਕਰਨ ਜਾ ਰਹੇ ਨੇ। ਹੋ ਸਕਦਾ ਇਹ ਪੋਲੀਟੀਕਲ ਡਰ ਹੋਵੇ ਜਾਂ ਕੀ ਕੀ ਕਾਰਨ ਨੇ, ਇਹ ਸਾਰੀਆਂ ਚੀਜ਼ਾਂ ਰਹਿਣਗੀਆਂ ਇਸ ਪੱਧਰ ਦੇ ਉੱਤੇ। ਪਰ ਇਹ ਮਾਮਲਾ ਕਾਫੀ ਬੜਾ ਹੈ, ਉਲਝਿਆ ਹੋਇਆ ਵੀ ਮਾਮਲਾ ਹੈ, ਬਾਰ-ਬਾਰ ਇਹ ਸੈਂਸਿਟਿਵ ਮਾਮਲਾ ਵੀ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਦਾ ਜਿਹੜਾ ਸਵਾਲ ਹੈ, ਇਹ ਛੋਟਾ ਸਵਾਲ ਨਹੀਂ। ਸ਼੍ਰੋਮਣੀ ਕਮੇਟੀ ਕੋਈ ਛੋਟੀ ਸੰਸਥਾ ਵੀ ਨਹੀਂ ਹੈ ਔਰ ਬਹੁਤ ਸਾਰੇ ਕਾਲਜ ਚਲਾ ਰਹੀ ਹੈ, ਬਹੁਤ ਸਾਰੇ ਹਸਪਤਾਲ, ਬਾਕੀ ਚੀਜ਼ਾਂ ਨੇ। ਜਿੱਥੇ ਕੇਵਲ ਗੁਰਦੁਆਰਾ ਮੈਨੇਜਮੈਂਟ ਦਾ ਕੁਐਸਚਨ ਹੈ, ਉੱਥੇ ਵੀਹ ਬਾਈ ਹਜ਼ਾਰ ਮੁਲਾਜ਼ਮ ਵੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਕੰਮ ਕਰਦਾ। ਇਸ ਲਈ ਇਸ ਮਾਮਲੇ ਨੂੰ ਜੇ ਹੁਣ ਉਹ ਉਠਾ ਰਹੇ ਨੇ ਇਨ ਦੀ ਲੌਂਗ ਰਨ, ਇਹਦਾ ਮਤਲਬ ਆਉਣ ਵਾਲੇ ਦਿਨਾਂ ਦਾ ਇਹ ਮੇਜਰ ਮੁੱਦਾ ਵੀ ਹੋ ਸਕਦਾ।